ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਇਸ ਤਰ੍ਹਾਂ ਦੀ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ?
ਇਹ ਲਗਾਤਾਰ ਜਾਰੀ ਰਹਿਣਗੀ ਜੀ।
ਤਾਂ ਬਿਲਕੁਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਜਿਵੇਂ ਦੱਸ ਰਹੇ ਨੇ ਕਿ ਇਹ ਮਹਿਲਾ ਜਿਹੜੀ ਆ, ਇਸ ਦੇ ਉੱਤੇ ਚਾਰ ਮਾਮਲੇ ਦਰਜ ਹੈਗੇ ਨੇ। ਤਾਂ ਇਹ ਜੋ ਕਾਰਵਾਈ ਇਸ ਵਕਤ ਕੀਤੀ ਜਾ ਰਹੀ ਆ, ਤਾਂ ਲੋਕ ਵੀ ਖੁਸ਼ ਨਜ਼ਰ ਆ ਰਹੇ ਨੇ, ਲੋਕ ਵੀ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਨੇ। ਇੱਧਰ ਦੂਸਰੀ ਤਰਫ ਇਹ ਕਾਰਵਾਈ ਹੋ ਰਹੀ ਹੈ। ਤਾਂ ਨਸ਼ਿਆਂ ਵਿਰੁੱਧ ਤੁਸੀਂ ਦੇਖ ਸਕਦੇ ਹੋ, ਇਹ ਉਹ ਬਿਲਡਿੰਗ ਆ ਜਿਸ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਵਾ ਔਰ ਇਹ ਨਸ਼ਾ ਵੇਚ ਕੇ ਇਹ ਘਰ ਜਿਹੜੇ ਨੇ ਬਣਾਏ ਗਏ ਨੇ। ਤਾਂ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਇਸ ਵਕਤ ਕੀਤੀ ਜਾ ਰਹੀ ਹੈ। ਇੱਥੇ ਕੁਝ ਲੋਕ ਪਹੁੰਚੇ ਹੋਏ ਨੇ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ, ਇੱਥੇ ਨਾਅਰੇਬਾਜ਼ੀ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਕੁਝ ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ। ਬਾਈ, ਕੀ ਕਹਿਣਾ ਚਾਹੋਗੇ, ਸਰਕਾਰ ਦੇ ਹੱਕ 'ਚ ਤੁਸੀਂ ਨਾਅਰੇਬਾਜ਼ੀ ਵੀ ਕਰ ਰਹੇ ਹੋ, ਬੜੀ ਖੁਸ਼ੀ ਤੁਸੀਂ?
ਬੜੀ ਖੁਸ਼ੀ ਦਾ ਅੱਜ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਅਸੀਂ ਇੱਥੇ ਰਹਿੰਦੇ ਹਾਂ ludhiana ਹਲਕਾ ਸਾਊਥ ਦੇ ਵਿੱਚ। ਜਿਹੜਾ ਹਲਕਾ ਸਾਊਥ ਦਾ ਜਿਹੜੇ ਐਮਐਲਏ ਨੇ ਇੱਥੇ ਦੇ ਰਿੰਦਰਪਾਲ ਕੌਰ ਛੀਨਾ ਜੀ, ਅੱਜ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਮਾਨ ਸਾਹਿਬ ਨੇ ਉਪਰਾਲਾ ਜਿਹੜਾ ਕੀਤਾ, ਨਸ਼ੇ ਦੇ ਵਿਰੁੱਧ ਜਿਹੜੀ ਇੱਕ ਕਾਰਵਾਈ ਸ਼ੁਰੂ ਕੀਤੀ ਆ, ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਹੋ ਰਹੀ ਆ, ਬੜਾ ਸਕੂਨ ਮਹਿਸੂਸ ਹੁੰਦਾ, ਕਿਉਂਕਿ ਇੱਥੇ ਗਲੀਆਂ 'ਚ ਨਸ਼ੇੜੀ ਆ ਘਰ ਦੇ ਵਿੱਚ ਆਉਂਦੇ ਸੀ, ਜਾਂਦੇ ਸੀ, ਮੁਹੱਲੇ 'ਚ ਜਨਾਨੀਆਂ ਬਾਹਰ ਨਹੀਂ ਬਹਿ ਸਕਦੀ, ਮਾਤਾ ਭੈਣਾਂ ਬਾਹਰ ਨਹੀਂ ਬਹਿ ਸਕਦੀ।
ਕਿੰਨੇ ਕੁ ਦੇਰ ਤੋਂ ਕੰਮ ਕਰ ਰਹੀ ਸੀ ਇਹ ਲੇਡੀਜ਼?
ਤਾਂ ਹੁਣ ਵੀ ਜੇਲ੍ਹ 'ਚ ਹੀ ਆ ਬੜੇ ਦਿਨਾਂ ਤੋਂ ਕੰਮ। ਇੱਕ ਨਸ਼ਾ ਵੇਚ ਵੇਚ ਕੇ ਮਕਾਨ ਬਣਾਉਂਦੇ ਨੇ ਇਹ। ਇਹ ਨਸ਼ਾ ਵੇਚ ਕੇ ਹੀ ਬਣਾਇਆ। ਗੱਲ ਇਹ ਜੀ ਬਹੁਤ ਸਕੂਨ ਵਾਲੀ ਗੱਲ ਆ।
ਪਰੇਸ਼ਾਨੀ ਹੁੰਦੀ ਸੀ ਇੱਥੇ ਲੋਕ ਨਸ਼ੇੜੀ ਆਉਂਦੇ ਸੀ?
ਬਹੁਤ ਬਹੁਤ ਗਲੀ 'ਚ ਤਾਂ ਹੁਣ ਵੀ ਨਸ਼ੇੜੀ ਤਾਂ ਖੜਦੇ ਸੀ, ਹੁਣ ਨਹੀਂ ਖੜਦਾ ਉਹਨਾਂ ਪਰ। ਜਦੋਂ ਮਕਾਨ ਟੁੱਟ ਗਿਆ ਤਾਂ ਕਿੱਥੇ ਜਾਣਗੇ, ਤਾਂ ਹੈ ਹੀ ਬੰਦਾ ਕੋਈ। ਤੇ ਜਿਹੜਾ ਮਾਨ ਸਰਕਾਰ ਜਿਹੜਾ ਉਪਰਾਲਾ ਹੈ, ਬਹੁਤ ਸੋਹਣਾ ਉਪਰਾਲਾ ਵਾ, ਤਾਂ ਹੀ ਅਸੀਂ ਜਿੰਦਾਬਾਦ, ਮਾਨ ਸਰਕਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਤਾਂ ਬਿਲਕੁਲ ਕੁਝ ਹੋਰ ਲੋਕ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਇੱਕ ਵੱਡੀ ਕਾਰਵਾਈ ਅੱਜ ਕੀਤੀ ਜਾ ਰਹੀ ਹੈ?
ਬਹੁਤ ਸੋਹਣਾ ਉਪਰਾਲਾ ਹੋਇਆ ਜੀ, ਬੜੀ ਖੁਸ਼ੀ ਹੋਈ ਆ ਕਿ ਸਰਕਾਰ ਜੋ ਵਾਅਦੇ ਕੀਤੇ ਸੀ, ਸਰਕਾਰ ਉਹਨੂੰ ਪੂਰਾ ਕਰਨ ਲੱਗ ਪਈ ਆ। ਉਹ ਸਾਨੂੰ ਅੱਜ ਮਾਣ ਮਹਿਸੂਸ ਹੋਣ ਲੱਗਿਆ ਕਿ ਸਾਡੀ ਵੋਟ ਪਾਈ ਕੰਮ ਆ ਰਹੀ ਆ, ਨਸ਼ੇ ਦੇ ਖਿਲਾਫ ਵੱਡਾ ਐਕਸ਼ਨ ਲਿਆ ਜਾ ਰਿਹਾ ਵਾ। ਇਸ ਏਰੀਏ ਦੇ ਵਿੱਚ ਇੰਨਾ ਕੁ ਬੁਰਾ ਹਾਲ ਸੀ, ਧੀਆਂ ਭੈਣਾਂ ਨੂੰ ਲੰਘਣਾ, ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਸੀ, ਕਿਉਂ ਸਵੇਰੇ, ਸ਼ਾਮ ਨੂੰ, ਦੁਪਹਿਰ ਵੇਲੇ ਨਸ਼ੇੜੀਆਂ ਦੇ ਇੱਥੇ ਗੇੜੇ ਮੋਟਰਸਾਈਕਲ ਤੇ ਫਿਰਦੇ ਸੀਗੇ। ਅੱਜ ਮਹਿਸੂਸ ਹੋ ਰਿਹਾ, ਮੈਨੂੰ ਲੱਗਦਾ ਇਸ ਮੁਹੱਲੇ ਦੇ ਵਿੱਚ ਵੀ ਲੋਕਾਂ ਨੂੰ ਚੈਨ ਦੀ ਨੀਂਦ ਆਊਗੀ।
ਅੱਛਾ, ਇਹ ਆਲੀਸ਼ਾਨ ਪ੍ਰਾਪਰਟੀ ਅਸੀਂ ਦੇਖ ਰਹੇ ਹਾਂ, ਘਰ ਬਣਿਆ ਹੋਇਆ ਵਾ। ਇਹ ਕਦੋਂ ਤੋਂ ਇਹਨੇ ਬਣਾਉਣਾ ਸ਼ੁਰੂ ਕੀਤਾ ਸੀ? ਕਿਸ ਤਰ੍ਹਾਂ ਦਾ ਲੱਗ ਰਿਹਾ ਸੀ ਘਰ? ਮਹੱਲੇ ਦੇ ਵਿੱਚ ਇੱਕ ਸ਼ਾਨਦਾਰ ਘਰ ਸੀ।
ਦੇਖੋ ਜੀ, ਮੁਹੱਲੇ ਵਾਲਿਆਂ ਨੂੰ ਦੱਸ ਹੀ ਦੇਣਾ, ਇਹਨਾਂ ਤਿੰਨ ਮੰਜ਼ਿਲਾ ਖੜਾ ਕਰ ਲਿਆ ਜੀ, ਇੱਕ ਤੋਂ ਦੋ ਤਿੰਨ, ਅਜੇ ਇੱਦਾਂ ਦੇ ਹੋਰ ਕਿੰਨੇ ਮਕਾਨ ਬਣਾਏ ਹੋਣਗੇ, ਇਹ ਵੀ ਕਿਸੇ ਨੂੰ ਪਤਾ ਨਹੀਂ। ਹੁਣ ਜਿੱਦਾਂ ਹੀ ਪ੍ਰਸ਼ਾਸਨ ਇਹਨਾਂ ਨੂੰ ਇਨਕੁਆਇਰੀ ਕਰੇਗੀ, ਅਜੇ ਹੋਰ ਮਕਾਨ ਸਾਹਮਣੇ ਆਉਣਗੇ ਜੀ ਇਹਨਾਂ ਦੇ।
ਮਹੱਲੇ 'ਚ ਕਿਸ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਸੀ ਜਦੋਂ ਇਹ ਨਸ਼ਾ ਵੇਚਦੇ ਸੀ ਜਾਂ ਨਸ਼ੇੜੀ ਇੱਥੇ ਆਉਂਦੇ ਸੀ?
ਦੇਖੋ ਜੀ, ਬਹੁਤ ਪਰੇਸ਼ਾਨੀ, ਲੋਕਾਂ ਨੂੰ ਇੱਥੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਸੀ। ਸਕੂਲ ਦੇ ਬੱਚੇ ਆਉਂਦੇ ਸੀ, ਨਿੱਕੀਆਂ ਕੁੜੀਆਂ ਨੂੰ ਸਕੂਲੋਂ ਕਾਲਜ ਤੋਂ ਆਉਂਦੇ ਸੀ, ਉਹਨਾਂ ਲੰਘਣਾ ਔਖਾ ਹੋਇਆ ਪਿਆ ਸੀਗਾ।
ਸਰਕਾਰ ਜਿੰਦਾਬਾਦ, ਮਾਨ ਸਰਕਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਰਿੰਦਰਪਾਲ ਕੌਰ ਛੀਨਾ।
ਇਹ ਤਸਵੀਰਾਂ ਜੋ ਤੁਸੀਂ ਦੇਖੀਆਂ ਨੇ, ਉਹ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਰਕਾਰ ਦੇ ਹੱਕ ਦੇ ਵਿੱਚ ਇੱਥੇ ਨਾਅਰੇਬਾਜ਼ੀ ਹੋ ਰਹੀ ਆ, ਤਾਂ ਦੂਜੀ ਤਰਫ ਮਕਾਨ ਜਿਹੜੇ ਨੇ ਉਹ ਢਾਏ ਜਾ ਰਹੇ ਨੇ।
ਤਾਂ ਬਿਲਕੁਲ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਸ ਵਕਤ ਨਸ਼ਿਆਂ ਵਿਰੁੱਧ ਇਹ ਕਾਰਵਾਈ ਚੱਲ ਰਹੀ ਆ। ਲੋਹਾਰਾ ਵਿਲੇਜ ਆ, ਸੁਮਨ ਨਗਰ ਹੈਗਾ ਵਾ, ਰਜਿੰਦਰ ਕੌਰ ਇਸ ਦਾ ਨਾਮ ਆ। ਚਾਰ ਮਾਮਲੇ ਇਸ ਮਹਿਲਾ ਦੇ ਉੱਤੇ ਦਰਜ ਹੈਗੇ ਨੇ। ਤਾਂ ਇੱਧਰ ਕੁਝ ਲੋਕ ਹੈਗੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਨਾਲ ਦੀ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੋਕ ਇੱਥੇ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇੱਥੇ ਨਾਅਰੇਬਾਜ਼ੀ ਵੀ ਕਰ ਰਹੇ ਨੇ। ਕੁਝ ਲੋਕਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਇੱਕ ਵੱਡੀ ਕਾਰਵਾਈ ਨਸ਼ਿਆਂ ਦੇ ਵਿਰੁੱਧ ਕੀਤੀ ਜਾ ਰਹੀ ਆ, ਆਮ ਆਦਮੀ ਪਾਰਟੀ ਨੇ ਕਿਹਾ ਸੀ ਨਸ਼ਾ ਖਤਮ ਕਰਾਂਗੇ, ਕਿਸ ਤਰ੍ਹਾਂ ਸੰਤੁਸ਼ਟੀ ਨਜ਼ਰ ਆ ਰਹੀ ਤੁਹਾਨੂੰ?
ਬਹੁਤ ਸੰਤੁਸ਼ਟੀ ਮਿਲ ਰਹੀ ਹੈ ਜੀ, ਬਹੁਤ ਸੋਹਣਾ ਕੰਮ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਹਰ ਹਲਕੇ ਦੱਖਣ ਦੇ ਵਿੱਚ ਜੀ ਵਿਧਾਇਕ ਐਮਐਲਏ ਰਜਿੰਦਰਪਾਲ ਕੌਰ ਛੀਨਾ ਜੀ ਨੇ ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ। ਉਹ ਹਲਕੇ ਦੇ ਵਿੱਚ ਦੂਜੀ ਤੀਜੀ ਕਾਰਵਾਈ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਾਰਵਾਈਆਂ ਹੋਣਗੀਆਂ ਇਸ ਤਰ੍ਹਾਂ ਹੀ।
ਸਰ, ਇਹ ਕਿੰਨੀ ਦੇਰ ਤੋਂ ਇਹ ਨਸ਼ਾ ਵੇਚ ਰਹੀ ਸੀ ਲੇਡੀਜ਼?
ਨਸ਼ਾ ਕਾਫੀ ਦੇਰ ਤੋਂ ਵੇਚ ਰਹੇ ਸੀ, ਇਹਨਾਂ ਦੀ ਕੰਪਲੇਂਟਾਂ ਬਹੁਤ ਆ ਰਹੀਆਂ ਸੀ, ਮੁਹੱਲਾ ਨਿਵਾਸੀ ਬਹੁਤ ਪਰੇਸ਼ਾਨ ਸੀ। ਐਮਐਲਏ ਸਾਹਿਬ ਦਫ਼ਤਰ 'ਚ ਆਉਂਦੇ ਸੀ, ਲੋਕੀ ਦੱਸ ਰਹੇ ਸੀਗੇ ਕਿ ਇਹਨਾਂ ਨੇ ਇੰਨਾ ਕੁ ਜ਼ਿਆਦਾ ਹਰਾਸਮੈਂਟ ਕੀਤੀ ਸੀ, ਲੋਕਾਂ ਨੂੰ ਸਕੂਲ ਜਾਣਾ ਬੱਚਿਆਂ ਨੂੰ ਔਖਾ ਹੋਇਆ ਪਿਆ ਸੀਗਾ ਜੀ।
ਤੁਸੀਂ ਇੱਕ ਗੱਲ ਕਹੀ ਸੀ ਕਿ ਵੋਟ ਪਾਈ ਤੁਹਾਡੇ ਕੰਮ ਆ ਗਈ ਹੈ।
ਕੰਮ ਆ ਗਈ ਜੀ। ਅੱਜ ਸਾਨੂੰ ਫਖਰ ਮਾਣ ਮਹਿਸੂਸ ਹੋ ਰਿਹਾ ਕਿ ਸਾਡੀ ਵੋਟ ਆਮ ਆਦਮੀ ਪਾਰਟੀ ਨੂੰ ਕੰਮ ਆ ਗਈ। ਐਮਐਲਏ ਰਜਿੰਦਰਪਾਲ ਕੌਰ ਛੀਨਾ ਵੱਲੋਂ ਕੀਤੇ ਵਾਅਦੇ ਇਸ ਹਲਕੇ ਵਿੱਚ ਨਜ਼ਰ ਆ ਰਹੇ ਨੇ। ਹਰ ਕੰਮ ਵੱਲੋਂ ਉਹਨਾਂ ਨੇ, ਚਾਹੇ ਮੁਹੱਲਾ ਕਲੀਨਿਕ ਹੋਣ, ਚਾਹੇ ਸੜਕਾਂ ਦਾ ਕੰਮ ਹੋਵੇ, ਚਾਹੇ ਗਲੀਆਂ ਹੋਣ, ਲਾਈਟਾਂ ਦੇ ਕੰਮ ਹੋਣ, ਬਿਜਲੀ ਬੋਰਡ ਦੇ ਕੰਮ ਹੋਣ, ਹਰ ਕੰਮ ਪੂਰੇ ਹੋ ਰਹੇ ਨੇ। ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਆਪਣੇ ਤੇ, ਸਾਡੀ ਵੋਟ ਕਾਮਯਾਬ ਹੋ ਗਈ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਯੁੱਧ ਨਸ਼ਿਆਂ ਵਿਰੁੱਧ ਇਹ ਵੱਡੀ ਕਾਰਵਾਈ ਤੁਹਾਡੇ ਇਲਾਕੇ ਦੇ ਵਿੱਚ?
बहुत बड़ी कार्रवाई है, बहुत अच्छी। इससे समूह इलाकावासी, मोहल्लावासी बहुत खुश है हमारे एमएलए साहब से और आम आदमी पार्टी की सरकार से कि इस तरह से चुन चुन के नशा तस्करों पर जो कार्रवाई हो रही वो पुलिस प्रशासन द्वारा, सरकार द्वारा काबिल तारीफ है। और हम आज तक बहुत सरकारें हमने देखी पर नशे के विरुद्ध ऐसी कार्रवाई हमने भी नहीं देखी। सो आज मान सरकार का और एमएलए साहब का बहुत बहुत धन्यवाद है कि जो इस अभियान को और पुलिस प्रशासन धरातल पे लाने का और कार्रवाई करने का काम कर रहा है। बहुत अच्छा कदम सरकार।
ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਕੀਤੀ ਜਾ ਰਹੀ ਹੈ, ਇਲੀਗਲ ਪ੍ਰਾਪਰਟੀਆਂ ਨੂੰ ਢਾਇਆ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਚਾਰੋਂ ਤਰਫ ਜਿਹੜੇ ਨੇ ਨਾਅਰੇਬਾਜ਼ੀ ਹੋ ਰਹੀ ਆ, ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਇਹ ਨਾਅਰੇਬਾਜ਼ੀ ਚੱਲ ਰਹੀ ਆ। ਤਾਂ ਇਹ ਉਹ ਘਰ ਹੈਗਾ ਵਾ ਜਿਸ ਮਹਿਲਾ ਨੇ ਨਸ਼ਾ ਵੇਚ ਕੇ ਆਪਣੀ ਪ੍ਰਾਪਰਟੀ ਬਣਾਈ, ਇੱਕ ਆਲੀਸ਼ਾਨ ਮਕਾਨ ਜਿਹੜਾ ਵਾ ਚਾਰ ਮੰਜ਼ਿਲਾ ਤਿਆਰ ਕੀਤਾ ਤੇ ਅੱਜ ਸਰਕਾਰ ਵੱਲੋਂ ਇਸ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਇਹ ਚਾਰ ਮੰਜ਼ਿਲਾ ਘਰ ਜਿਹੜਾ ਵਾ ਢਾਇਆ ਜਾ ਰਿਹਾ ਵਾ, ਇਸ ਦੀ ਬਿਲਡਿੰਗ ਨੂੰ ਤੋੜਿਆ ਜਾ ਰਿਹਾ ਵਾ। ਇਸ ਮਹਿਲਾ ਦੇ ਉੱਤੇ ਚਾਰ ਮਾਮਲੇ ਦਰਜ ਹੈਗੇ ਨੇ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਖੁਦ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਦੱਸ ਰਹੇ ਨੇ ਕਿ ਚਾਰ ਮਾਮਲੇ ਜਿਹੜੇ ਨੇ ਇਸ ਦੇ ਉੱਤੇ ਦਰਜ ਸੀਗੇ। ਤਾਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਇੱਕ ਵਾਰ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਇੱਕ ਵਾਰ ਦੁਬਾਰਾ ਬਰੀਫ ਕਰ ਦਿਓ ਜੀ, ਕਿੰਨੇ ਕਿਹੜਾ ਮਾਮਲਾ ਸੀ, ਕਿੰਨੇ ਕੁ ਮਾਮਲੇ?
ਇਹ ਰੋਜ਼ੀ ਲੇਡੀ ਸੀਗੀ ਜੀ, ਇਹ ਜੇਲ੍ਹ 'ਚ ਹੈ, ਚਾਰ ਪਰਚੇ ਦਰਜ ਹੈ, ਕਮਰਸ਼ੀਅਲ ਕੁਆਂਟੀਟੀ ਦਾ ਹੈ। ਲੋਕਾਂ ਦੇ ਗਲ ਪੈਂਦੀ ਸੀਗੀ ਜਦ ਇੱਥੇ ਆਉਂਦੇ ਸੀਗੇ ਜਿਹੜੇ ਕੋਈ ਨਸ਼ਾ ਪੱਤਾ ਲੈਣ, ਤੇ ਲੋਕੀ ਖੁਸ਼ ਹੈ ਕਿ ਕਾਰਵਾਈ ਹੋਈ ਹੈ। ਤੇ ਡਰੱਗ ਮਨੀ ਤੋਂ ਘਰ ਬਣਾਇਆ ਸੀਗਾ ਤੇ ਇਲੀਗਲ ਸੀਗਾ, ਕਾਰਪੋਰੇਸ਼ਨ ਦੇ ਹੁਕਮ ਸੀਗੇ, ਰਿਟਨ ਆਰਡਰਸ, ਤੇ ਆਪਾਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ।
ਸਰ, ਕਿੰਨੀ ਕੁ ਦੇਰ ਤੋਂ ਇਹ ਪਤਾ ਲੱਗਿਆ ਕਿ ਨਸ਼ਾ ਵੀ ਵੇਚਦੀ ਸੀ ਇਹ?
ਨਹੀਂ, 70 ਸਾਲ ਤੋਂ ਕੰਮ ਕਰਦੀ ਸੀ, ਹੁਣ ਤਾਂ ਜੇਲ੍ਹ ਚ ਹੈ।
ਜੇਲ੍ਹ 'ਚ ਹੈਗੀ ਹੈ।
ਜੀ।
ਸਰ, ਇਹਦੇ ਹੋਰ ਵੀ ਕੋਈ ਮਕਾਨ ਹੈ ਕਿ ਨਹੀਂ ਇਸ ਤਰ੍ਹਾਂ ਦੇ ਪ੍ਰਾਪਰਟੀ ਇਹਨੇ ਬਣਾਈ ਨਸ਼ਾ ਵੇਚ?
ਨਹੀਂ, ਫਿਲਹਾਲ ਤਾਂ ਆਹੀ ਆਇਡੈਂਟੀਫਾਈ ਹੋਈ ਹੈ।
ਹੋਰ ਜਾਂਚ ਕੀਤੀ ਜਾ ਸਰ, ਕੀ ਕਹਿਣਾ ਚਾਹੋਗੇ, ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਆ, ਲੋਕ ਨਸ਼ਾ ਜਿਹੜੇ ਵੇਚਦੇ ਨੇ ਉਹਨਾਂ ਵਾਸਤੇ ਕੀ ਮੈਸੇਜ ਹੈਗਾ ਇੱਕ?
ਜੀ। ਤਾਂ ਆਹੀ ਹਸ਼ਰ ਆਹੀ ਹੋਗਾ ਜੀ।
ਤਾਂ ਬਿਲਕੁਲ ਪੁਲਿਸ ਕਮਿਸ਼ਨਰ ਵੱਲੋਂ ਸਿੱਧੀ ਚੇਤਾਵਨੀ ਹੈ ਕਿ ਇਸੇ ਤਰ੍ਹਾਂ ਦੇ ਹਾਲਾਤ ਹੋਣਗੇ ਅਗਰ ਤੁਸੀਂ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਜਾਂ ਪੰਜਾਬ ਨੂੰ ਬਦਨਾਮ ਕੀਤਾ, ਯੂਥ ਨੂੰ ਖਰਾਬ ਕੀਤਾ, ਤਾਂ ਤੁਹਾਡਾ ਇਸੇ ਤਰ੍ਹਾਂ ਹਾਲ ਹੋਵੇਗਾ। ਇਸ ਤਰ੍ਹਾਂ ਦੀ ਕਾਰਵਾਈ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਆ, ਤਾਂ ਅੱਜ Ludhiana ਦੇ ਵਿੱਚ ਇਹ ਦੂਸਰੀ ਕਾਰਵਾਈ ਜਿਹੜੀ ਆ ਕੀਤੀ ਗਈ ਆ। ਨਸ਼ਿਆਂ ਦੇ ਵਿਰੁੱਧ ਜੋ ਜੰਗ ਚੱਲ ਰਹੀ ਆ, ਤਾਂ ਲੋਕ ਸਰਕਾਰ ਦੇ ਗੁਣ ਵੀ ਗਾ ਰਹੇ ਨੇ ਔਰ ਕਹਿ ਰਹੇ ਨੇ ਕਿ ਇਹ ਸਰਕਾਰ ਦੀ ਵੱਡੀ ਪਹਿਲ ਕਦਮੀ ਹੈਗੀ ਆ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਮੁੱਖ ਗੇਟ ਜਿਹੜਾ ਵਾ ਉਹ ਤੋੜਿਆ ਗਿਆ ਵਾ, ਬਿਲਡਿੰਗ ਤੋੜੀ ਗਈ ਆ। ਤਾਂ ਇਹ ਚਾਰ ਮੰਜ਼ਲਾ ਜਿਹੜਾ ਢਾਂਚਾ ਵਾ, ਜਿਸ ਨੇ ਨਸ਼ਾ ਵੇਚ ਕੇ ਖੜਾ ਕੀਤਾ, ਲੋਕਾਂ ਨੂੰ ਨਸ਼ੇ ਦੇ ਵਿੱਚ ਜੋੜਿਆ, ਤਾਂ ਅੱਜ ਉਹਨਾਂ ਦੇ ਘਰਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ। ਤਾਂ ਚਾਰੋਂ ਤਰਫ ਸਰਕਾਰ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਹੋ ਰਹੀ ਆ। ਪਹਿਲਾਂ ਵੀ ਬਹੁਤ ਸਾਰੀਆਂ ਤਸਵੀਰਾਂ ਨਜ਼ਰ ਆਈਆਂ ਸੀ ਜਿੱਥੇ ਲੱਡੂ ਵੰਡੇ ਗਏ ਕਈ ਥਾਵਾਂ ਤੇ, ਕਈ ਥਾਵਾਂ ਤੇ ਮਿਠਾਈਆਂ ਵੰਡੀਆਂ ਗਈਆਂ। ਤਾਂ ਅੱਜ ਇਹ ਇੱਕ ਵੱਡੀ ਕਾਰਵਾਈ ਜਿਹੜੀ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਜੀਸੀਬੀ ਦੇ ਰਾਹੀਂ ਇਹ ਮਕਾਨ ਨੂੰ ਢਾਇਆ ਜਾ ਰਿਹਾ, ਪੀਲਾ ਪੰਜਾ ਚਲਾਇਆ ਜਾ ਰਿਹਾ ਵਾ। Ludhiana ਦਾ ਲੋਹਾਰਾ ਵਿਲੇਜ ਹੈਗਾ ਵਾ, ਜਿੱਥੇ ਇਹ ਮਹਿਲਾ ਜਿਹੜੀ ਆ ਨਸ਼ਾ ਵੇਚਦੀ ਸੀ, ਜੇਲ੍ਹ ਦੇ ਅੰਦਰ ਹੈਗੀ ਹੈ ਮਹਿਲਾ। ਪੁਲਿਸ ਕਮਿਸ਼ਨਰ ਵੱਲੋਂ ਕਿਹਾ ਗਿਆ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਮਹਿਲਾ ਜਿਹੜੀ ਆ ਨਸ਼ਾ ਵੇਚ ਰਹੀ ਸੀਗੀ, ਤਾਂ ਅੱਜ ਇਹ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਇਹ ਮਕਾਨ ਨੂੰ ਤੋੜਿਆ ਜਾ ਰਿਹਾ ਵਾ। ਇੱਕ ਵਾਰ ਫੇਰ ਦੱਸ ਦਿੰਦੇ, ਇਸ ਮਹਿਲਾ ਦਾ ਨਾਮ ਰਜਿੰਦਰ ਕੌਰ ਆ। ਐਨਡੀਪੀਐਸ ਦੇ ਇਸ ਦੇ ਉੱਤੇ ਮਾਮਲੇ ਦਰਜ ਨੇ।
ਤਾਂ ਇਹ ਹੀਰੋ ਸੁਮਨ ਨਗਰ ਹੈਗਾ ਵਾ ludhiana ਦਾ, ਤਾਂ ਉੱਥੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇੱਕ ਕਾਰਵਾਈ ਜਿਹੜੀ ਆ ਪਹਿਲਾਂ ਕੀਤੀ ਗਈ ਹੈ, ਤਾਂ ਹੁਣ ਦੂਸਰੀ ਕਾਰਵਾਈ ਜਿਹੜੀ ਅੱਜ ਕੀਤੀ ਜਾ ਰਹੀ ਆ। ਤਾਂ ਇੱਕ ਮੈਸੇਜ ਆ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਚੇਤਾਵਨੀ ਆ ਪੁਲਿਸ ਦੀ, ਸਰਕਾਰ ਦੀ, ਜੇਕਰ ਤੁਸੀਂ ਇਸ ਤਰ੍ਹਾਂ ਦੀ ਕੋਈ ਕੰਮ ਕੀਤਾ ਤਾਂ ਤੁਹਾਡੇ ਮਕਾਨ ਜਿਹੜੇ ਨੇ, ਤੁਹਾਡੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੀਜ਼ ਕਰ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਤੋੜ ਦਿੱਤਾ ਜਾਵੇਗਾ। ਇਹ ਵੀ ਦੱਸਿਆ ਜਾ ਰਿਹਾ ਕਿ ਇਹ ਮਕਾਨ ਜਿਹੜਾ ਵਾ ਇਲੀਗਲ ਆ, ਤਾਂ ਕਾਰਪੋਰੇਸ਼ਨ ਦੀ ਮਦਦ ਦੇ ਨਾਲ ਪੁਲਿਸ ਨੇ ਇੱਕ ਸਿਕਿਉਰਿਟੀ ਜਿਹੜੀ ਪ੍ਰੋਵਾਈਡ ਕਰਾਈ ਆ, ਉਸ ਮਕਾਨ ਨੂੰ ਜਿਹੜਾ ਵਾ ਤੋੜਿਆ ਜਾ ਰਿਹਾ ਵਾ। ਤਾਂ ਆਸ-ਪਾਸ ਦੇ ਜਿਹੜੇ ਲੋਕ ਨੇ ਉਹ ਨਾਅਰੇਬਾਜ਼ੀ ਕਰ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿ ਇਸ ਮਕਾਨ ਨੂੰ ਹੁਣ ਤੋੜਿਆ ਜਾ ਰਿਹਾ ਵਾ। ਇੱਧਰ ਦੂਸਰੀ ਤਰਫ ਪੁਲਿਸ ਦੀਆਂ ਟੀਮਾਂ ਜਿਹੜੀਆਂ ਵਾ ਉਹ ਤੈਨਾਤ ਕੀਤੀਆਂ ਗਈਆਂ ਨੇ।
ਇਲਾਕੇ ਦੇ ਲੋਕ ਜਿਹੜੇ ਪੰਜਾਬ ਸਰਕਾਰ ਖਿਲਾਫ
ਤਾਂ ਇਹ ਮਹਿਲਾ ਜਿੱਥੋਂ ਮਹੱਲਾ ਨਿਵਾਸੀ ਪਰੇਸ਼ਾਨ ਸੀਗੇ, ਕਹਿ ਰਹੇ ਸੀ ਕਿ ਰੋਜ਼ ਸਵੇਰੇ ਸ਼ਾਮ ਇੱਥੇ ਲੋਕ ਨਸ਼ਾ ਲੈਣ ਆਉਂਦੇ ਸੀ, ਮੁਹੱਲੇ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਤਾਂ ਉਧਰ ਨਾਅਰੇਬਾਜ਼ੀ ਚੱਲ ਰਹੀ ਹੈ, ਉਸ ਦੀਆਂ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤਾਂ ਲੋਕ ਜਿਹੜੇ ਨੇ ਇੱਥੇ ਨਾਅਰੇਬਾਜ਼ੀ ਕਰ ਰਹੇ ਨੇ, ਤਾਂ ਕੁਝ ਲੋਕਾਂ ਨਾਲ ਅਸੀਂ ਫਿਰ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇੱਕ ਵੱਡੀ ਕਾਰਵਾਈ ਹੋ ਰਹੀ ਹੈ, ਨਸ਼ਿਆਂ ਵਿਰੁੱਧ ਇੱਕ ਜੰਗ ਛਿੜੀ ਹੈ ਸਰਕਾਰ ਨੇ, ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਪੰਜਾਬ ਸਰਕਾਰ ਦੇ ਹੱਕ 'ਚ ਨਾਅਰੇਬਾਜ਼ੀ ਕਰ ਰਹੇ ਹੋ।
ਅਸੀਂ ਨਾਅਰੇਬਾਜ਼ੀ ਤਾਂ ਕਰ ਰਹੇ ਹਾਂ, ਇੱਥੇ ਜਿਹੜਾ ਮਾਹੌਲ ਤੁਸੀਂ ਦੇਖ ਰਹੇ ਹੋ, ਬੜੇ ਜਿਵੇਂ ਨਾ ਵੀ ਖੁਸ਼ੀ ਦਾ ਮਾਹੌਲ ਜਿਹੜਾ ਵਾ, ਇਹ ਉਹ ਨਜ਼ਰ ਆ ਰਿਹਾ ਤੁਹਾਨੂੰ ਸਾਰੇ ਪਾਸੇ। ਦੇਖੋ ਉਧਰ ਜਿਹੜੀ ਜਨਾਨੀਆਂ ਨੇ, ਕਿਉਂਕਿ ਜਿਹੜਾ ਸਾਡਾ ਇਲਾਕਾ ਵਾ ਬੜਾ ਗਰੀਬ ਤੱਤਵਾ ਜਿਹਨੂੰ ਆਪਾਂ ਕਹਿੰਦੇ ਆ, ਪ੍ਰਵਾਸੀ ਭਾਈਚਾਰਾ ਸਾਰਾ ਆਪਣੇ ਇਲਾਕੇ 'ਚ ਹੀ ਆ, ਤੇ ਇਹੋ ਜਿਹੇ ਲੋਕ ਬੜਾ ਨੁਕਸਾਨ ਕਰਦੇ ਆ ਸਮਾਜ ਦੇ ਵਿੱਚ ਰਹਿ ਕੇ। ਤੇ ਜਿਹੜਾ ਅੱਜ ਮਾਨ ਸਰਕਾਰ ਦਾ ਜਿਹੜਾ ਪੀਲਾ ਪੰਜਾ ਚੱਲ ਰਿਹਾ, ਉਹਦੇ ਕਰਕੇ ਸਾਰੇ ਪਾਸੇ ਨਾਅਰੇਬਾਜ਼ੀ ਹੋ ਰਹੀ ਹੈ ਵੀ ਮਾਨ ਸਰਕਾਰ ਜਿੰਦਾਬਾਦ। ਅਸੀਂ ਹਲਕਾ ludhiana ਸਾਊਥ ਦੇ ਵਿੱਚ ਰਹਿੰਦੇ ਆ, ਜਿਹੜੇ ਸਾਡੇ ਹਲਕੇ ਦੇ ਐਮਐਲਏ ਨਿੰਦਰਪਾਲ ਕੌਰ ਛੀਨਾ ਜੀ, ਉਹਨਾਂ ਦੇ ਨਾਅਰੇ ਲੱਗ ਰਹੇ ਆ, ਐਮਐਲਏ ਸਾਹਿਬ ਜਿੰਦਾਬਾਦ। ਉਹ ਇਸ ਲਈ ਲੱਗ ਰਹੇ ਆ ਕਿਉਂਕਿ ਲੋਕ ਖੁਸ਼ ਆ। ਇੱਥੇ ਬੜਾ ਬੁਰਾ ਹਾਲ ਸੀ, ਚਾਰ ਚਾਰ ਲੋਕ ਮੋਟਰਸਾਈਕਲ ਤੇ ਆ ਕੇ ਹੁੱਲੜਬਾਜ਼ੀਆਂ, ਨਸ਼ਾ ਲੈ ਕੇ ਦੇਖੋ, ਜਿਹੜਾ ਨਸ਼ਾ ਕਰੂਗਾ ਤੇ ਬਦਮਾਸ਼ੀ ਤਾਂ ਆਪਣੇ ਆਪ ਉਹਦਾ ਆਪਣੇ ਆਪ ਹੀ ਹੋ ਜਾਣੀ ਆ, ਉਹਨੂੰ ਕਰਨ ਦੀ ਲੋੜ ਨਹੀਂ ਵੀ ਉਹ ਨਸ਼ੇ 'ਚ ਹੀ ਉਹਨੂੰ ਕੀ ਪਤਾ।
ਬਦਮਾਸ਼ੀਆਂ ਵੀ ਕਰਦੇ ਸੀ। ਅੱਛਾ, ਲੋਕ ਕਹਿ ਰਹੇ ਕਿ ਸਾਡੀ ਵੋਟ ਪਾਈ ਕੰਮ ਆ ਗਈ, ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਆ ਦੇਖੋ, ਸਾਡੇ ਸੀਪੀ ਸਾਹਿਬ ਆਪ ਆਏ ਨੇ ਇੱਥੇ।
ਹਾਂ,
ਅਸੀਂ ਇਹਨਾਂ ਦਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ, ਬਹੁਤ thank you sir, ਤੁਹਾਡਾ ਧੰਨਵਾਦ ਜੀ।
ਤਾਂ ਬਿਲਕੁਲ ਇਹ
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਇੱਕ ਖੁਸ਼ੀ ਦੇ ਲੋਕਾਂ ਦੇ ਵਿੱਚ ਲਹਿਰ ਆ। ਜਿਹੜਾ ਮਾਨ ਸਰਕਾਰ ਦਾ ਜਿਹੜਾ ਪੰਜਾ ਚੱਲਦਾ ਆ, ਇਹ ਨਸ਼ਾ ਜਿਹੜੇ ਤਸਕਰ ਨੇ, ਇਹਨੂੰ ਦੇਖ ਕੇ ਉਹਨਾਂ ਨੂੰ ਸੀਖ ਮਿਲਣੀ ਆ, ਕਿਉਂਕਿ 4 ਦਿਨ ਦੀ ਚਾਂਦਨੀ ਆ, ਉਸ ਤੋਂ ਬਾਅਦ ਫਿਰ ਅੰਧੇਰੀ ਰਾਤ ਇਹਨਾਂ ਵਾਸਤੇ ਅੰਧੇਰੀ ਜਿਹੜੀ ਅੰਧੇਰੀ ਰਾਤ ਉਹ ਚਾਲੂ ਹੋ।
ਸਰਕਾਰ ਦਾ ਇੱਕ ਸੁਪਨਾ ਕਿ ਰੰਗਲਾ ਪੰਜਾਬ ਬਣਾਉਣਾ ਹੈ ਇਸ ਪੰਜਾਬ ਨੂੰ, ਇਹ ਲੱਗਦਾ ਕਿ ਹੁਣ ਇਹ ਰੰਗਲਾ ਪੰਜਾਬ ਬਣ ਜਾਏਗਾ?
ਬਿਲਕੁਲ ਜੀ, ਬਿਲਕੁਲ ਬਣੇਗਾ। ਤਾਂ ਹੀ ਦੇਖੋ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਉੱਧਰ ਦੇਖੋ ਨਾਰੇ ਲੱਗ ਰਹੇ ਆ ਸਾਰੇ ਪਾਸੇ, ਇਦਾਂ ਹੀ ਆ।
ਅਸੀਂ ਧੰਨਵਾਦ ਕਰਦੇ ਮਾਨ ਸਰਕਾਰ ਦਾ ਬਹੁਤ ਜ਼ਿਆਦਾ।
ਇਹ ਤਸਵੀਰ ਇੱਕ ਵਾਰ ਫੇਰ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸੇ ਇਲਾਕੇ ਦੀ ਤਸਵੀਰ ਆ ਜਿੱਥੇ ਇਹ ਰਜਿੰਦਰ ਕੌਰ ਦਾ ਮਕਾਨ ਜਿਹੜਾ ਵਾ ਢਾਇਆ ਜਾ ਰਿਹਾ, ਪੀਲਾ ਪੰਜਾ ਜਿਹੜਾ ਵਾ ਸਰਕਾਰ ਦਾ ਚੱਲ ਰਿਹਾ ਵਾ। ਤਾਂ ਲੋਕ ਦੇ ਵਿੱਚ ਖੁਸ਼ੀ ਹੈਗੀ ਆ। ਪਹਿਲਾਂ ਵੀ ਇਸ ਤਰ੍ਹਾਂ ਦੀ ਕਈ ਤਸਵੀਰਾਂ ਦੇਖੀਆਂ ਨੇ ਕਿ ਜਦੋਂ ਮਕਾਨ ਢਾਏ ਜਾ ਰਹੇ ਸੀ ਤਾਂ ਲੋਕ ਮਿਠਾਈਆਂ ਵੰਡ ਰਹੇ ਸੀ, ਕਿਉਂਕਿ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਨਸ਼ਾ ਪੰਜਾਬ ਚੋਂ ਖਤਮ ਕਰਾਂਗੇ। ਤਾਂ ਉਸ ਦੇ ਵਿੱਚ ਇਹ ਵੱਡੀ ਕਾਰਵਾਈ ਜਿਹੜੀ ਆ ਹੋ ਰਹੀ ਆ ਇਸ ਵਕਤ। ਤਾਂ ਤੁਸੀਂ ਦੇਖ ਸਕਦੇ ਹੋ ਡਰਿਲ ਮਸ਼ੀਨਾਂ ਜਿਹੜੀਆਂ ਵਾ ਮੰਗਾਈਆਂ ਗਈਆਂ ਨੇ, ਤਾਂ ਮਕਾਨ ਜਿਹੜੇ ਨੇ ਉਹ ਤੋੜੇ ਜਾ ਰਹੇ ਨੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਇਹ ਮਕਾਨ ਤਿਆਰ ਕੀਤੇ ਨੇ। ਤਾਂ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਆ, ਤਾਂ ਉਸੇ ਦੇ ਵਿੱਚ ਇਹ ਮਕਾਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਨਸ਼ਾ ਵੇਚ ਕੇ ਇਹ ਪ੍ਰਾਪਰਟੀਆਂ ਬਣਾਈਆਂ ਨੇ। ਇਸ ਮਹਿਲਾ ਦੇ ਉੱਤੇ ਜਿਹੜੀ ਪੁਲਿਸ ਕਮਿਸ਼ਨਰ ਵੱਲੋਂ ਕਿਹਾ ਕਿ 4 ਮਾਮਲੇ ਦਰਜ ਨੇ, ਨਾਲ ਦੀ ਨਾਲ ਚੇਤਾਵਨੀ ਦਿੱਤੀ ਗਈ ਆ ਕਿ ਜੇਕਰ ਤੁਸੀਂ ਪੰਜਾਬ ਨੂੰ ਬਰਬਾਦ ਕੀਤਾ, ਯੂਥ ਨੂੰ ਖਰਾਬ ਕੀਤਾ, ਤਾਂ ਤੁਹਾਡੇ ਉੱਤੇ ਇਸੇ ਤਰ੍ਹਾਂ ਸਖਤ ਐਕਸ਼ਨ ਜਿਹੜੇ ਨੇ ਲਿੱਤੇ ਜਾਣਗੇ। ਤਾਂ ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਕਾਰਵਾਈ ਜਿਹੜੀ ਇਸ ਵਕਤ ਚੱਲ ਰਹੀ ਹੈ। ਤਾਂ ਲੋਕ ਸਰਕਾਰ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਨੇ। ਤਾਂ ਬਿਲਕੁਲ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਲਾਕੇ ਦੇ ਲੋਕ ਜਿਹੜੇ ਨੇ ਇੱਥੇ ਇਕੱਠੇ ਹੋਏ ਨੇ, ਨਾਅਰੇਬਾਜ਼ੀ ਕਰ ਰਹੇ ਨੇ। ਤਾਂ ਇੱਕ ਵਾਰ ਇਹ ਘਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ ਉਹੀ ਘਰ ਆ, ਇਹ ਉਹੀ ਇੱਟਾਂ ਨੇ ਜਿਹੜੀਆਂ ਨਸ਼ਾ ਵੇਚ ਕੇ ਨੀਹਾਂ ਖੜੀਆਂ ਕੀਤੀਆਂ ਇਸ ਮਕਾਨ ਦੀਆਂ, ਪੰਜਾਬ ਨੂੰ ਖਰਾਬ ਕੀਤਾ, ਪੰਜਾਬ ਦੀ ਜਵਾਨੀ ਨੂੰ ਖਰਾਬ ਕੀਤਾ। ਅੱਜ ਉਹਨਾਂ ਘਰਾਂ ਦੇ ਉੱਤੇ ਇਹ ਕਾਰਵਾਈ ਜਿਹੜੀ ਹੈ ਇਸ ਵਕਤ ਕੀਤੀ ਜਾ ਰਹੀ ਆ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਪਹੁੰਚੀ ਹੋਈ ਆ। ਇਹ ਕਿਹਾ ਜਾ ਰਿਹਾ ਕਿ ਇਹ ਪ੍ਰਾਪਰਟੀ ਜਿਹੜੀ ਆ ਇਲੀਗਲ ਢੰਗ ਦੇ ਨਾਲ ਬਣਾਈ ਗਈ ਸੀ, ਤਾਂ ਉਸ ਦੇ ਉੱਤੇ ਇਹ ਕਾਰਵਾਈ ਚੱਲ ਰਹੀ ਹੈ। ਤਾਂ ਇਹ ਮਹਿਲਾ ਦੇ ਉੱਤੇ ਮਾਮਲੇ ਵੀ ਦਰਜ ਨੇ, ਨਸ਼ਾ ਵੀ ਵੇਚਦੀ ਸੀ, ਇਹਦਾ ਪਰਿਵਾਰ ਜਿਹੜਾ ਨਸ਼ਾ ਵੇਚਦਾ ਸੀਗਾ, ਇਹ ਮਹਿਲਾ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਆ। ਤਾਂ ਉਸੇ ਦੇ ਵਿੱਚ ਇਹ ਕਾਰਵਾਈ ਜਿਹੜੀ ਇਸ ਵਕਤ ਕੀਤੀ ਜਾ ਰਹੀ ਆ। ਉਸ ਦੇ ਮਕਾਨ ਜਿਹੜੇ ਨੇ ਢਾਏ ਜਾ ਰਹੇ ਨੇ। ਤਾਂ 4 ਮਾਮਲੇ ਜਿਹੜੇ ਨੇ ਦਰਜ ਸੀਗੇ, ਤਾਂ ਉਹ ਹੁਣ ਕਾਰਵਾਈ ਜਿਹੜੀ ਇੱਕ ਵੱਡੀ ਕੀਤੀ ਗਈ ਆ। ਤਾਂ ਇੱਥੇ ਐਮਐਲਏ ਜਿਹੜੇ ਹਲਕੇ ਦੇ ਨੇ ਉਹ ਪਹੁੰਚੇ ਨੇ। ਨਾਲ ਦੀ ਨਾਲ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਤਾਂ ਵੱਡੀ ਕਾਰਵਾਈ ਇਸ ਵਕਤ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਲੋਕਾਂ ਦੇ ਵਿੱਚ ਵੀ ਇੱਕ ਖੁਸ਼ੀ ਨਜ਼ਰ ਆ ਰਹੀ ਹੈ। ਕਈ ਥਾਵਾਂ ਤੇ ਅਸੀਂ ਤਸਵੀਰਾਂ ਵੀ ਦੇਖੀਆਂ ਨੇ, ਜਿੱਥੇ ਇੱਥੇ ਕਾਰਵਾਈ ਹੋਈ ਹੈ ਉੱਥੇ ਲੋਕਾਂ ਨੇ ਲੱਡੂ ਵੀ ਵੰਡੇ ਨੇ ਤੇ ਅੱਜ ਇੱਥੇ ਵੀ ਜਿਹੜੀ ਆ ਨਾਅਰੇਬਾਜ਼ੀ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਇਹ ਮਹਿਲਾ ਜਿਹੜੀ ਆ ਨਸ਼ਾ ਵੇਚਦੀ ਸੀ, ਇਸ ਦੀ ਪ੍ਰਾਪਰਟੀ ਜਿਹੜੀ ਇਲੀਗਲ ਹੈਗੀ ਆ, ਉਸ ਦੇ ਉੱਤੇ ਇਹ ਕਾਰਵਾਈ ਇਸ ਵਕਤ ਕੀਤੀ ਗਈ ਆ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਪੀਲਾ ਪੰਜਾ ਜਿਹੜਾ ਵਾ ਚਲਾਇਆ ਗਿਆ ਵਾ। ਨਸ਼ਾ ਵੇਚ ਕੇ ਇਹ ਪ੍ਰਾਪਰਟੀਆਂ ਬਣਾਈਆਂ ਤਾਂ ਉਸ ਦੇ ਖਿਲਾਫ ਇਹ ਕਾਰਵਾਈ ਜਿਹੜੀ ਆ ਇਸ ਵਕਤ ਚੱਲ ਰਹੀ ਆ। ਤਾਂ ਇਸ ਇਲਾਕੇ ਤੋਂ ਇਹ ਤਸਵੀਰਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ। ਤਾਂ ludhiana ਦੇ ਵਿੱਚ ਅੱਜ ਦੋ ਥਾਵਾਂ ਤੇ ਇਹ ਕਾਰਵਾਈ ਕੀਤੀ ਗਈ ਆ ਤੇ ਦੂਸਰੀ ਕਾਰਵਾਈ ਦੀ ਜਿਹੜੀ ਤਸਵੀਰ ਤੁਹਾਨੂੰ ਅਸੀਂ ludhiana ਤੋਂ ਦਿਖਾਈ ਹੈਗੀ ਆ। ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਗਈਆਂ, ਇਲੀਗਲ ਇਹ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਗਈਆਂ ਸੀ, ਤਾਂ ਅੱਜ ਉਸ ਦੇ ਉੱਤੇ ਇਹ ਕਾਰਵਾਈ ਜਿਹੜੀ ਆ ਕੀਤੀ ਗਈ ਆ। ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਰਜਿੰਦਰ ਕੌਰ ਇਸ ਦਾ ਨਾਮ ਹੈਗਾ ਵਾ। ਚਾਰ ਮਾਮਲੇ ਇਸ ਦੇ ਉੱਤੇ ਦਰਜ ਹੈਗੇ ਨੇ। ਨਸ਼ਾ ਵੇਚ ਕੇ ਇਹ ਪ੍ਰਾਪਰਟੀਆਂ ਬਣਾਈਆਂ, ਇਲੀਗਲ ਪ੍ਰਾਪਰਟੀ ਸੀ, ਜਿਸ ਦੇ ਉੱਤੇ ਇਹ ਕਾਰਵਾਈ ਜਿਹੜੀ ਅੱਜ ਕੀਤੀ ਗਈ ਆ। ਤਾਂ ਯੁੱਧ ਨਸ਼ਾ ਵਿਰੁੱਧ ਇਹ ਜਿਹੜੀ ਜੰਗ ਜਿਹੜੀ ਚੱਲ ਰਹੀ ਆ, ਤਾਂ ਉਸੇ ਤਹਿਤ ਅੱਜ ਇੱਕ ਵਾਰ ਫੇਰ ਜਿਹੜੀ ਆ ਸਰਕਾਰ ਵੱਲੋਂ ਵੱਡੀ ਕਾਰਵਾਈ ਜਿਹੜੀ ਆ ludhiana ਦੇ ਵਿੱਚ ਕੀਤੀ ਗਈ ਆ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana. ਤਾਂ ਤਸਵੀਰਾਂ ਇੱਕ ਵਾਰ ਫੇਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਇਹ ਨਹੀਂ ਕਿਤੋਂ ਹੋਈ
ਲੱਗਦਾ ਕਿਤੇ ਨਾ ਕਿਤੇ ਲੋਕਾਂ ਦੀ ਡਿਮਾਂਡ ਸੀ, ਲੋਕ ਕਹਿੰਦੇ ਸੀ ਕਿ ਜਿਹੜਾ ਨਸ਼ਾ ਉਹ ਵਿਕ ਰਿਹਾ, ਲੋਕ ਕਹਿੰਦੇ ਸੀ ਨਸ਼ਾ ਵਿਕ ਰਿਹਾ।
ਕੱਟ ਹੋਵੇ।
ਲੱਗਦਾ ਕਿਤੇ ਨਾ ਕਿਤੇ ਜਿਹੜਾ ਨਸ਼ਾ।